ਮੇਰਾ ਨਾਮ ਜਸਵਿੰਦਰ ਕੌਰ ਹੈ ਜੀ। ਮੈਨੂੰ ਥਾਇਰਾਇਡ ਦੀ ਬਿਮਾਰੀ ਸੀਗੀ ਅਤੇ ਮਾਨਸਿਕ ਤਣਾਅ ਵੀ ਸੀਗਾ। ਮੇਰੇ ਬੱਚੇ ਬਾਹਰ ਚਲੇ ਗਏ ਸੀ, ਇਸ ਕਰਕੇ ਦੋ ਮਹੀਨੇ ਤੋਂ ਸਾਡੇ ਪਿੰਡ ਵਿੱਚ ਯੋਗਾ ਕਲਾਸਾਂ ਸ਼ੁਰੂ ਹੋਈਆਂ ਸੀ। ਮੈਂ ਇਹ ਅਟੈਂਡ ਕਰਨ ਲੱਗੀ ਹਾਂ, ਜਦ ਤੋਂ ਮੈਨੂੰ ਬਹੁਤ ਫਰਕ ਲੱਗਿਆ ਅਤੇ ਪ੍ਰੀਤੀ ਮੈਡਮ ਵੀ ਬਹੁਤ ਅੱਛੇ ਤਰੀਕੇ 'ਤੇ ਕਰਾ ਰਹੇ ਨੇ। ਭਗਵੰਤ ਮਾਨ ਪੰਜਾਬ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਮੈਂ ਪਿੰਡ ਦੀਆਂ ਸਾਰੀ ਲੇਡੀਜ਼ ਨੂੰ ਕਹਿੰਦੀ ਹਾਂ ਕਿ ਵੱਧ ਤੋਂ ਵੱਧ ਆ ਕੇ ਇਹ ਕਲਾਸਾਂ ਅਟੈਂਡ ਕਰਨ, ਕਿ ਇਹ ਤੋਂ ਸਾਨੂੰ ਬਹੁਤ ਬੈਨੀਫਿਟ ਹਨ।
ਦੋ ਸਾਲਾਂ ਤੋਂ ਮਾਈਗ੍ਰੇਨ ਦੀ ਪ੍ਰੋਬਲਮ ਸੀਗੀ ਅਤੇ ਮੈਨੂੰ ਬੀ ਪੀ ਦੀ ਵੀ ਪ੍ਰੋਬਲਮ ਸੀ। ਮੈਂ ਦੋ ਸਾਲ ਤੋਂ ਪੀ ਜੀ ਆਈ ਤੋਂ ਦਵਾਈ ਖਾ ਰਹੀ ਸੀ ਅਤੇ ਹੁਣ ਮੈਂ ਯੋਗਾ ਕਲਾਸ ਜੁਆਇਨ ਕੀਤੀ ਹੈ, ਜੋ ਕਿ ਦੋ ਮਹੀਨੇ ਹੋ ਗਏ ਸਾਡੇ ਪਿੰਡ ਵਿੱਚ ਆਈ ਹੋਈ ਨੂੰ, ਅਤੇ ਯੋਗਾ ਕਰਨ ਨਾਲ ਮੇਰੇ ਮਾਈਗ੍ਰੇਨ ਅਤੇ ਬੀ ਪੀ ਦੀ ਸਮੱਸਿਆ ਦਾ ਹੱਲ ਹੋ ਚੁੱਕਿਆ ਹੈ ਅਤੇ ਮੈਂ ਦਵਾਈ ਬਿਲਕੁਲ ਛੱਡ ਦਿੱਤੀ ਹੈ ਅਤੇ ਡਿਪਰੈਸ਼ਨ ਵਗੈਰਾ ਵੀ ਕੋਈ ਨਹੀਂ ਹੈਗੀ ਅਤੇ ਮੈਨੂੰ ਨੀਂਦ ਵੀ ਬਹੁਤ ਚੰਗੀ ਤਰ੍ਹਾਂ ਤੋਂ ਆਉਂਦੀ ਹੈ ਅਤੇ ਪਹਿਲੇ ਮੈਨੂੰ ਨੀਂਦ ਨਹੀਂ ਆਉਂਦੀ ਸੀ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਅਤੇ ਸਾਡੇ ਪਿੰਡ ਵਿੱਚ ਯੋਗਾ ਦੀ ਕਲਾਸਾਂ ਸ਼ੁਰੂ ਕਰਵਾਈਆਂ ਹਨ।
ਸਾਡਾ ਦਵਾਈਆਂ ਤੋਂ ਵੀ ਖਹਿੜਾ ਛੁੱਟਦਾ ਅਤੇ ਸਾਡਾ ਹੋਰ ਵੀ ਕੰਮ ਕਰਨ ਨੂੰ ਜੇ ਮਨ 'ਚ ਘਰ 'ਚ ਦਿਲ ਨਹੀਂ ਕਰਦਾ, ਉਹ ਵੀ ਸਾਨੂੰ ਬਹੁਤ ਵਧੀਆ ਲੱਗਦਾ ਇੱਥੇ ਆ ਕੇ।
ਸਾਡੇ ਪਿੰਡ ਵਿੱਚ ਬਹੁਤ ਜ਼ਿਆਦਾ ਔਰਤਾਂ ਇਸ ਨੂੰ ਜੁਆਇਨ ਕਰ ਰਹੀਆਂ ਹਨ ਅਤੇ ਸਿਹਤਮੰਦ ਹੋ ਰਹੀਆਂ ਹਨ। ਇਸ ਲਈ ਉਸ ਉਪਰਾਲੇ ਲਈ ਮੈਂ ਸਰਦਾਰ ਸ੍ਰੀ ਭਗਵੰਤ ਮਾਨ ਸਿੰਘ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਯੋਗ ਕਲਾਸਾਂ ਸ਼ੁਰੂ ਕਰਵਾਈਆਂ ਹਨ।
ਇਹ ਯੋਗਾ ਕਲਾਸਾਂ ਸ਼ੁਰੂ ਕਰਨ ਲਈ ਮੈਂ ਪੰਜਾਬ ਸਰਕਾਰ ਸਰਦਾਰ ਭਗਵੰਤ ਮਾਨ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ।